ਕਿ ਸਿੱਖਾਂ ਦਾ ਅੰਗਰੇਜ਼ਾਂ ਦੇ ਨਾਲ ਕੋਈ ਡਿਪਲੋਮੈਟਿਕ ਸੰਬੰਧ ਜਿਹੜਾ ਹੈ ਉਹ ਸਥਾਪਿਤ ਨਹੀਂ ਹੋਣ ਦਿੱਤਾ ਗਿਆ, ਜਿਹਦਾ ਕਿ ਨੁਕਸਾਨ ਸਿੱਖਾਂ ਨੂੰ ਲੰਮੇ ਸਮੇਂ ਤੋਂ ਜਿਹੜਾ ਹੈ ਭੁਗਤਣਾ ਪੈ ਰਿਹਾ ਹੈ।
ਬਿਲਕੁਲ।
ਘੱਲੂਘਾਰੇ ਹੋ ਰਹੇ ਨੇ, ਸਾਰਾ ਕੁਝ ਹੋ ਰਿਹਾ ਹੈਗਾ ਹੈ। ਕੀ ਅਸੀਂ ਦੁਬਾਰਾ ਉਸ ਗਲਤੀ ਵੱਲ ਜਾ ਰਹੇ ਹੈਗੇ ਹਾਂ ਕਿ ਸਾਨੂੰ ਸਾਡੇ ਮੇਜਰ ਦੁਸ਼ਮਣਾਂ ਦੀ ਤੇ ਦੋਸਤਾਂ ਦੀ ਪਹਿਚਾਣ ਨਹੀਂ ਹੈਗੀ? ਕੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ?
ਭਾਰਤੀ ਨੇਤਾਵਾਂ ਨੇ ਸਿੱਖਾਂ ਨੂੰ ਅੰਗਰੇਜ਼ਾਂ ਦੇ ਗਲ ਪਾ ਕੇ ਰੱਖਿਆ।
ਹੂੰ
ਲਗਾਤਾਰ ਸਿੱਖਾਂ ਨੂੰ ਕਹੀ ਗਏ ਸੰਘਰਸ਼ ਕਰੋ ਤੇ ਅੰਗਰੇਜ਼ਾਂ ਨੂੰ ਕਹੀ ਗਏ ਵੀ ਇਹ ਦੰਗਾ ਕਰਨ ਵਾਲੀ ਕੌਮ ਹੈਗੀ ਆ, ਇਹ ਤੁਹਾਡੇ ਲਈ ਅਮਨ ਕਾਨੂੰਨ ਦੇ ਮਸਲੇ ਪੈਦਾ ਕਰ ਰਹੀ ਆ, ਇਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਤੁਸੀਂ ਗੱਲਬਾਤ ਨਹੀਂ ਕਰਨੀ।
ਹੂੰ ਹੂੰ
ਅੱਜ ਵੀ ਸਿੱਖ ਕੌਮ ਦਾ ਇੱਕ ਹਿੱਸਾ ਜਿਹੜਾ ਹੈਗਾ ਉਹ 1984 ਵਾਲੇ ਘਟਨਾਕ੍ਰਮ ਦੇ ਮਾਮਲੇ ਵਿੱਚ ਮੁੜ ਕੇ ਬ੍ਰਿਟਿਸ਼ ਸਰਕਾਰ ਨੂੰ ਵੱਡਾ ਦੁਸ਼ਮਣ ਮੰਨ ਕੇ ਸੋ ਉਹਦੇ ਖਿਲਾਫ ਆ ਜਿਹੜਾ ਪ੍ਰਚਾਰ ਕਰ ਰਿਹਾ ਹੈਗਾ।
ਹੂੰ ਹੂੰ
ਉਹ ਜਿਹੜੀ ਭਾਰਤੀ ਸਟੇਟ ਨੇ ਉਹ ਹਮਲਾ ਕਰਿਆ, ਉਹ ਦੁਸ਼ਮਣ ਛੋਟਾ ਰਹਿ ਰਿਹਾ ਤੇ ਜਿਹੜੇ ਬ੍ਰਿਟਿਸ਼ ਗਵਰਨਮੈਂਟ ਆ ਉਹ ਦੁਸ਼ਮਣ ਵੱਡੇ ਆ ਜਿਹੜੇ ਬਣ ਰਹੀ ਹੈਗੀ ਆ।
ਹੂੰ ਵੱਡੇ ਵੱਡੇ ਦੁਸ਼ਮਣ ਦੇ ਤੌਰ ਤੇ ਉਹਨੂੰ ਕੀਤਾ ਜਾ ਰਿਹਾ। ਹੂੰ
ਸੋ ਜੇ ਇਹ ਜਿਹੜੀਆਂ ਆਪਾਂ ਪਹਿਲਾਂ ਗੱਲ ਕਰੀਏ ਵੀ ਸਿੱਖਾਂ ਤੇ ਵਿਚਾਰਧਾਰਕ ਹਮਲੇ ਵੀ ਜਿਹੜਾ 41 ਸਾਲਾਂ ਬਾਅਦ ਸਾਡੇ ਖਿਲਾਫ ਨੈਰੇਟਿਵ ਕੀਤਾ ਜਾ ਰਿਹਾ, ਇਸ ਨੈਰੇਟਿਵ ਚੋਂ ਇਹ ਗੱਲ ਆ ਰਹੀ ਹੈ।
ਹੂੰ ਹੂੰ ਜੀ
ਸੋ ਸਿੱਖਾਂ ਨੂੰ ਇਸ ਨੈਰੇਟਿਵ ਵੱਲ ਧੱਕਿਆ ਜਾ ਰਿਹਾ ਹੈਗਾ ਵੀ ਅੰਗਰੇਜ਼ ਹਲੇ ਵੀ ਤੁਹਾਡੇ ਦੁਸ਼ਮਣ ਨੇ, ਇੰਡੀਅਨ ਸਟੇਟ ਤੁਹਾਡੀ ਦੁਸ਼ਮਣ ਨਹੀਂ ਹੈਗੀ।
ਹੂੰ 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 ਜੇ ਆਪਾਂ ਦੇਖੀਏ ਕਿ ਜਾਂ ਤੇ ਆਪਾਂ ਆਪ ਗਲਤੀਆਂ ਕਰਕੇ ਸਿੱਖ ਲਈਏ ਜਾਂ ਦੂਜਿਆਂ ਦੀਆਂ ਗਲਤੀਆਂ ਤੋਂ ਜਿਹੜਾ ਹੈ ਕੋਈ ਨਾ ਕੋਈ ਸੇਧ ਲੈ ਲਈ ਜਾਵੇ। ਸਟਾਰਟਿੰਗ 'ਚ ਆਪਾਂ ਗੱਲ ਕੀਤੀ ਸੀ ਕਿ ਸਾਨੂੰ ਸਾਡੇ ਦੋਸਤਾਂ ਤੇ ਦੁਸ਼ਮਣਾਂ ਦੀ ਜਿਹੜੀ ਹੈ ਪਛਾਣ ਹੋਣੀ ਚਾਹੀਦੀ ਹੈ। ਦੀਪ ਸਿੰਘ ਸਿੱਧੂ ਵੀ ਇਹ ਗੱਲ ਕਿਹਾ ਕਰਦਾ ਸੀ। ਜੋ ਕੁਝ ਭਾਰਤੀ ਡਿਪਲੋਮੈਸੀ ਦੇ ਨਾਲ ਹੋਇਆ, ਜਾਂ ਆਪਾਂ ਜੇ ਥੋੜਾ ਜਿਹਾ ਇਤਿਹਾਸ 'ਚ ਹੋਰ ਪਿੱਛੇ ਚੱਲ ਜਾਈਏ ਕਿ ਸਿੱਖਾਂ ਦਾ ਅੰਗਰੇਜ਼ਾਂ ਦੇ ਨਾਲ ਕੋਈ ਡਿਪਲੋਮੈਟਿਕ ਸੰਬੰਧ ਜਿਹੜਾ ਹੈ ਉਹ ਸਥਾਪਿਤ ਨਹੀਂ ਹੋਣ ਦਿੱਤਾ ਗਿਆ, ਜਿਹਦਾ ਕਿ ਨੁਕਸਾਨ ਸਿੱਖਾਂ ਨੂੰ ਲੰਮੇ ਸਮੇਂ ਤੋਂ ਜਿਹੜਾ ਹੈ ਭੁਗਤਣਾ ਪੈ ਰਿਹਾ ਹੈ।
ਬਿਲਕੁਲ।
ਘੱਲੂਘਾਰੇ ਹੋ ਰਹੇ ਨੇ, ਸਾਰਾ ਕੁਝ ਹੋ ਰਿਹਾ ਹੈਗਾ ਹੈ। ਕੀ ਅਸੀਂ ਦੁਬਾਰਾ ਉਸ ਗਲਤੀ ਵੱਲ ਜਾ ਰਹੇ ਹੈਗੇ ਹਾਂ ਕਿ ਸਾਨੂੰ ਸਾਡੇ ਮੇਜਰ ਦੁਸ਼ਮਣਾਂ ਦੀ ਤੇ ਦੋਸਤਾਂ ਦੀ ਪਹਿਚਾਣ ਨਹੀਂ ਹੈਗੀ? ਕੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ? ਸਿਧਾਂਤ ਕੀ ਕਹਿੰਦਾ ਹੈ ਜਾਂ ਇਤਿਹਾਸ ਕੀ ਕਹਿੰਦਾ ਹੈ? ਥੋੜਾ ਜਿਹਾ ਇੱਥੇ ਆਪਾਂ ਗੱਲ ਕਰੀਏ।
ਹਾਂਜੀ। ਸੋ ਡਿਪਲੋਮੈਟਿਕਲੀ ਜਦੋਂ ਤੁਸੀਂ ਇੱਕ ਵਿਚਾਰਧਾਰਕ ਜੰਗ ਵਿੱਚ ਹੁੰਦੇ ਹੋ, ਉਹਦੇ ਵਿੱਚ ਤੁਹਾਨੂੰ ਆਪਣੇ ਵਿਰੋਧੀਆਂ ਤੇ ਆਪਣੇ ਦੋਸਤਾਂ ਦੀ ਜਿਹੜੀ ਹੈਗੀ ਆ ਬੜੀ ਕਲੀਅਰ ਕੱਟ ਪਹਿਚਾਣ ਆ ਜਿਹੜੀ ਹੋਣੀ ਚਾਹੀਦੀ ਹੈਗੀ ਆ। ਸੋ ਅਸੀਂ ਵਾਰ-ਵਾਰ ਇਸ ਪ੍ਰੋਗਰਾਮ 'ਚ ਕਿਹਾ ਵੀ ਭਾਰਤੀ ਨੇਤਾਵਾਂ ਨੇ ਸਿੱਖਾਂ ਨੂੰ ਅੰਗਰੇਜ਼ਾਂ ਦੇ ਗਲ ਪਾ ਕੇ ਰੱਖਿਆ।
ਹੂੰ
ਲਗਾਤਾਰ ਸਿੱਖਾਂ ਨੂੰ ਕਹੀ ਗਏ ਸੰਘਰਸ਼ ਕਰੋ ਤੇ ਅੰਗਰੇਜ਼ਾਂ ਨੂੰ ਕਹੀ ਗਏ ਵੀ ਇਹ ਦੰਗਾ ਕਰਨ ਵਾਲੀ ਕੌਮ ਹੈਗੀ ਆ, ਇਹ ਤੁਹਾਡੇ ਲਈ ਅਮਨ ਕਾਨੂੰਨ ਦੇ ਮਸਲੇ ਪੈਦਾ ਕਰ ਰਹੀ ਆ, ਇਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਤੁਸੀਂ ਗੱਲਬਾਤ ਨਹੀਂ ਕਰਨੀ।
ਹੂੰ ਹੂੰ
ਜਿਹੜਾ ਇਤਿਹਾਸ ਆ ਉਹ ਕਹਿੰਦਾ ਹੈਗਾ ਵੀ ਭਾਰਤੀ ਨੇਤਾਵਾਂ ਨੂੰ 1920 ਤੇ 21 ਦੇ ਤੱਕ ਪਤਾ ਲੱਗ ਗਿਆ ਸੀਗਾ ਵੀ ਅੰਗਰੇਜ਼ਾਂ ਨੇ ਇੱਥੋਂ ਚਲੇ ਜਾਣਾ, ਭਾਵੇਂ ਅੱਜ ਜਾਣ ਭਾਵੇਂ 20 ਸਾਲਾਂ ਨੂੰ ਜਾਣ, ਹਨਾ।
ਹੂੰ ਹੂੰ
ਉਹਨਾਂ ਨੇ ਆਪਣੇ ਡਿਪਲੋਮੈਟਿਕ ਰਿਲੇਸ਼ਨ ਅੰਗਰੇਜ਼ਾਂ ਨਾਲ ਉਸ ਤਰ੍ਹਾਂ ਕਾਇਮ ਕਰਨੇ ਸ਼ੁਰੂ ਕਰ ਦਿੱਤੇ ਸੀ, ਪਰ ਸਿੱਖਾਂ ਨੂੰ 1947 ਤੱਕ ਉਹ ਲੜਾਈ ਗਏ, ਹਨਾ।
ਹੂੰ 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 ਹੂੰ
ਹੁਣ ਸਿੱਖਾਂ ਨੂੰ 1920 ਤੋਂ 1947 ਤੱਕ ਲੜਾਉਣ ਵਾਲੇ ਬੰਦੇ ਕੌਣ ਸੀ ਅੰਗਰੇਜ਼ਾਂ ਦੇ ਖਿਲਾਫ, ਤਾਂ ਕਿ ਅੰਗਰੇਜ਼ਾਂ ਨਾਲ ਸਿੱਖਾਂ ਦੇ ਡਿਪਲੋਮੈਟਿਕ ਸੰਬੰਧ ਨਾ ਬਣਨ ਤੇ ਸਿੱਖ ਇੱਕ ਵੱਖਰੀ ਧਿਰ ਦੇ ਤੌਰ ਤੇ ਆਪਣਾ ਹਿੱਸਾ ਨਾ ਲੈਣ।
ਹੂੰ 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 ਹੂੰ
ਸੋ ਸਾਨੂੰ ਦੋਸਤ ਔਰ ਦੁਸ਼ਮਣ ਦੀ ਪਛਾਣ ਕਰਨੀ ਚਾਹੀਦੀ ਹੈ। ਸੋ ਉਸ ਸਮੇਂ ਅੰਗਰੇਜ਼ ਸਾਡੇ ਦੁਸ਼ਮਣ ਨਹੀਂ ਸੀ, ਹਨਾ।
ਹੂੰ ਹੂੰ
ਸੋ ਸਾਡੇ ਹਿੰਦੂ ਲੀਡਰਸ਼ਿਪ ਦੀ ਅੰਗਰੇਜ਼ਾਂ ਨਾਲ ਦੁਸ਼ਮਣੀ ਜਾਂ ਲੜਾਈ ਹੋ ਸਕਦੀ ਆ, ਉਹ ਬੜੇ ਮਾਈਲਡ ਢੰਗ ਨਾਲ ਗੱਲਬਾਤ ਕਰ ਰਹੇ ਆ, ਪਰ ਸਿੱਖਾਂ ਨੂੰ ਅੰਗਰੇਜ਼ਾਂ ਦੇ ਦੁਸ਼ਮਣ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈਗਾ।
ਹੂੰ ਹੂੰ
ਸੋ ਜਿਹੜੀ ਸਾਡੀ ਵਿਚਾਰਧਾਰਾ ਕੀ ਹੈਗੀ ਵੀ ਵਿਚਾਰਧਾਰਕ ਇੱਕ ਜੰਗ ਵਿੱਚ ਦੁਸ਼ਮਣ ਤੇ ਦੋਸਤ ਕਲੀਅਰ ਹੋਣੇ ਚਾਹੀਦੇ ਆ।
ਹੂੰ
ਅੱਜ ਵੀ ਸਿੱਖ ਕੌਮ ਦਾ ਇੱਕ ਹਿੱਸਾ ਜਿਹੜਾ ਹੈਗਾ ਉਹ 1984 ਵਾਲੇ ਘਟਨਾਕ੍ਰਮ ਦੇ ਮਾਮਲੇ ਵਿੱਚ ਮੁੜ ਕੇ ਬ੍ਰਿਟਿਸ਼ ਸਰਕਾਰ ਨੂੰ ਵੱਡਾ ਦੁਸ਼ਮਣ ਮੰਨ ਕੇ ਸੋ ਉਹਦੇ ਖਿਲਾਫ ਆ ਜਿਹੜਾ ਪ੍ਰਚਾਰ ਕਰ ਰਿਹਾ ਹੈਗਾ।
ਹੂੰ ਹੂੰ
ਉਹ ਜਿਹੜੀ ਭਾਰਤੀ ਸਟੇਟ ਨੇ ਉਹ ਹਮਲਾ ਕਰਿਆ, ਉਹ ਦੁਸ਼ਮਣ ਛੋਟਾ ਰਹਿ ਰਿਹਾ ਤੇ ਜਿਹੜੇ ਬ੍ਰਿਟਿਸ਼ ਗਵਰਨਮੈਂਟ ਆ ਉਹ ਦੁਸ਼ਮਣ ਵੱਡੀ ਆ ਜਿਹੜੀ ਬਣ ਰਹੀ ਹੈਗੀ ਆ।
ਹੂੰ ਵੱਡੇ ਵੱਡੇ ਦੁਸ਼ਮਣ ਦੇ ਤੌਰ ਤੇ ਉਹਨੂੰ ਕੀਤਾ ਜਾ ਰਿਹਾ। ਹੂੰ
ਸੋ ਜੇ ਇਹ ਜਿਹੜੀਆਂ ਆਪਾਂ ਪਹਿਲਾਂ ਗੱਲ ਕਰੀਏ ਵੀ ਸਿੱਖਾਂ ਤੇ ਵਿਚਾਰਧਾਰਕ ਹਮਲੇ ਵੀ ਜਿਹੜਾ 41 ਸਾਲਾਂ ਬਾਅਦ ਸਾਡੇ ਖਿਲਾਫ ਨੈਰੇਟਿਵ ਕੀਤਾ ਜਾ ਰਿਹਾ, ਇਸ ਨੈਰੇਟਿਵ ਚੋਂ ਇਹ ਗੱਲ ਆ ਰਹੀ ਹੈਗੀ ਆ।
ਹੂੰ ਹੂੰ ਜੀ।
ਸੋ ਸਿੱਖਾਂ ਨੂੰ ਇਸ ਨੈਰੇਟਿਵ ਵੱਲ ਧੱਕਿਆ ਜਾ ਰਿਹਾ ਹੈਗਾ ਵੀ ਅੰਗਰੇਜ਼ ਹਲੇ ਵੀ ਤੁਹਾਡੇ ਦੁਸ਼ਮਣ ਨੇ, ਇੰਡੀਅਨ ਸਟੇਟ ਤੁਹਾਡੀ ਦੁਸ਼ਮਣ ਨਹੀਂ ਹੈਗੀ।
ਹੂੰ ਹੂੰ ਹੂੰ
ਸੋ
ਮਤਲਬ ਇਹ ਗੱਲ ਨੂੰ ਜਿੱਦਾਂ ਕਿਤੇ ਨਾ ਕਿਤੇ ਉਭਾਰਿਆ ਜਾ ਰਿਹਾ।
ਹਾਂ, ਉਭਾਰਿਆ ਜਾ ਰਿਹਾ। ਸੋ ਸਾਨੂੰ ਸਾਡੀ ਲੀਡਰਸ਼ਿਪ ਨੂੰ ਚਾਹੀਦਾ ਵੀ ਅਸੀਂ, ਕਿਉਂਕਿ ਜਿਹੜੀਆਂ ਵੈਸਟ ਆ ਨਾ, ਹੁਣ ਜੇ ਵੈਸਟ ਨੇ 1984 ਵਿੱਚ ਇਸ ਸਰਕਾਰ ਨੇ ਕੁਝ ਉਹਦੀ ਭੁਗਤ ਰਹੀ ਹੈਗੀ ਆ, ਉਹ ਉਦੋਂ ਦੀਆਂ ਖਾਸ ਹਾਲਤਾਂ ਦੇ ਵਿੱਚ ਰਹੀ ਹੈਗੀ ਹੈ ਨਾ, ਉਹ ਰਹੀ ਹੈਗੀ ਆ।
ਹੂੰ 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 ਜੀ ਜੀ। ਹੂੰ ਹੂੰ
ਪਰ ਇੰਟਰਨੈਸ਼ਨਲ ਡਿਪਲੋਮੇਸੀ ਵਿੱਚ ਹਾਲਾਤ ਹਰ ਮਹੀਨੇ, ਹਰ ਹਫ਼ਤੇ ਤੇ ਹਰ ਸਾਲ ਚੇਂਜ ਹੁੰਦੇ ਹੈਗੇ ਆ।
ਹੂੰ
ਉਹਦੇ ਚੋਂ ਹੁਣ ਜਿਹੜਾ ਵੈਸਟ ਨੇ ਸਿੱਖਾਂ ਵੱਲ ਹੱਥ ਵਧਾਉਣ ਦੇ ਯਤਨ ਕਰੇ ਹੈਗੇ ਆ, ਉਹ ਇਸੇ ਕਰਕੇ ਹੈਗੇ ਵੀ ਉਹ ਪੁਰਾਣੀਆਂ ਆਪਣੀਆਂ ਗਲਤੀਆਂ ਦਾ ਪਸ਼ਚਾਤਾਪ ਕਰ ਰਹੇ ਹੈਗੇ ਆ। ਜਿਹੜੀਆਂ ਵੱਡੀਆਂ ਸਟੇਟਾਂ ਜਾਂ ਵੱਡੇ ਲੀਡਰ ਹੁੰਦੇ ਆ, ਉਹ ਸਿੱਧਾ ਕਈ ਵਾਰੀ ਨਹੀਂ ਮਾਫੀ ਮੰਗਦੇ ਹੁੰਦੇ, ਉਹ ਇਨਡਾਇਰੈਕਟ ਢੰਗ ਨਾਲ ਮਾਫੀ ਮੰਗਦੇ ਹੁੰਦੇ ਆ।
ਹੂੰ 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 ਬਿਲਕੁਲ। ਮਤਲਬ ਇਹਦੇ 'ਚ ਆਪਾਂ ਜੇ ਆਪਾਂ ਇਤਿਹਾਸਕ ਐਗਜ਼ਾਮਪਲ ਲੈਣੀ ਹੋਵੇ ਤੇ ਬਹਾਦਰ ਸ਼ਾਹ ਦੀ ਤੇ ਗੁਰੂ ਸਾਹਿਬ ਵਾਲੀ ਜਿਹੜੀ ਆਉਂਦੀ ਹੈਗੀ ਹੈ ਕਿ ਬਹਾਦਰ ਸ਼ਾਹ ਨੇ ਆਪਣੇ ਪਿਓ ਦੇ ਕੀਤੇ ਹੋਏ ਗੁਨਾਹਾਂ ਦੀ ਜਿਹੜੀ ਹੈ ਮੁਆਫੀ ਜਿਹੜੀ ਹੈ ਗੁਰੂ ਸਾਹਿਬ ਕੋਲੋਂ ਮੰਗ ਲਈ ਸੀ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿਤੇ ਨਾ ਕਿਤੇ ਗੁਰੂ ਸਾਹਿਬ ਵੱਲੋਂ ਸ਼ਰਤਾਂ ਰੱਖੀਆਂ ਗਈਆਂ, ਗੁਰੂ ਸਾਹਿਬ ਵੱਲੋਂ ਮਦਦ ਵੀ ਕੀਤੀ ਗਈ, ਤੇ ਜਦੋਂ ਸਾਲ ਦਾ ਟਾਈਮ ਪੂਰਾ ਹੋ ਜਾਂਦਾ ਹੈ ਤੇ ਫਿਰ ਜਦੋਂ ਕਾਰਵਾਈਆਂ ਨਹੀਂ ਹੁੰਦੀਆਂ, ਕੀਤੇ ਹੋਏ ਵਾਅਦਿਆਂ ਤੋਂ ਬਹਾਦਰ ਸ਼ਾਹ ਮੁੱਕਰਦਾ ਹੈਗਾ, ਤੇ ਫਿਰ ਗੁਰੂ ਸਾਹਿਬ ਜਿਹੜਾ ਹੈ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਨੂੰ ਭੇਜਦੇ ਨੇ।
ਸਾਹਿਬ ਦੀ ਆਉਂਦੀ ਹੈ।
ਦੂਜੀ ਜਿਹੜੀ ਰੀਸੈਂਟ ਐਗਜ਼ਾਮਪਲ ਸਰਦਾਰ ਅਵਤਾਰ ਸਿੰਘ ਜੀ, ਜੇ ਆਪਾਂ ਮੌਜੂਦਾ ਦੇਖਣੀ ਹੋਵੇ ਤੇ ਰਾਹੁਲ ਗਾਂਧੀ ਦੀ ਵੀ ਇਸ ਦੇ ਵਿੱਚ ਆ ਜਾਂਦੀ ਹੈਗੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ
ਹੁਣ ਪਹਿਲਾਂ ਤੇ ਉਹ ਜਾਂਦਾ ਹੈਗਾ ਦਰਬਾਰ ਸਾਹਿਬ, ਸੇਵਾ ਕਰਦਾ ਕਰਦਾ, ਫਿਰ ਉਸ ਤੋਂ ਬਾਅਦ ਜਦੋਂ ਅਮਰੀਕਾ ਦੇ ਵਿੱਚ ਸਵਾਲ ਪੁੱਛਿਆ ਜਾਂਦਾ ਹੈ ਤੇ ਉਹ ਉੱਥੇ ਬੋਲ ਕੇ ਵੀ ਮਾਫੀ ਮੰਗਦਾ, ਕਹਿੰਦਾ ਮੈਂ ਦਰਬਾਰ ਸਾਹਿਬ ਜਾ ਕੇ ਆਇਆ। ਮਤਲਬ ਭਾਵੇਂ ਉਹਨੇ ਵਰਬਲੀ ਤੌਰ ਤੇ ਕਿਹਾ ਨਹੀਂ ਹੈਗਾ, ਬਟ ਫਿਰ ਵੀ।
ਬਿਲਕੁਲ, ਹਾਂ ਬਿਲਕੁਲ। ਉਹਦਾ ਦਰਬਾਰ ਸਾਹਿਬ ਆਉਣਾ ਹੀ ਇੱਕ ਤਰ੍ਹਾਂ ਨਾਲ ਮੈਸੇਜ ਆ ਮਾਫੀ ਮੰਗਣ ਦਾ।
ਹੂੰ ਹੂੰ ਹੂੰ
ਬੇਸ਼ੱਕ ਉਹ ਆਪਾਂ ਉਹਨੂੰ ਹਾਲੇ ਡਿਫੈਂਡ ਨਹੀਂ ਕਰ ਰਹੇ ਕਿਉਂਕਿ ਉਹ ਉਹਦੇ ਚੋਂ ਆ ਰਿਹਾ ਹੈਗਾ, ਪਰ ਤੁਸੀਂ ਦੇਖੋ ਤਾਂ ਸਹੀ ਵੀ ਉਹ ਇੱਕ ਇਨੋਸੈਂਟ ਬੱਚਾ ਹੈ ਨਾ, ਵੀ ਆਪਾਂ ਹੁਣ ਉਹਦੇ ਤੇ ਉਹ ਉਹਦੀ ਦਾਦੀ ਵਾਲੇ ਤੇ ਪਿਓ ਵਾਲੇ ਲਾ ਦਈਏ ਹੁਣ, ਕਿਉਂਕਿ ਇਹ ਹਾਲਾਤ ਆ ਹੌਲੀ ਹੌਲੀ ਬਹੁਤ ਖੁੱਲ ਰਹੇ ਹੈਗੇ ਆ।
ਹੂੰ ਬਿਲਕੁਲ ਬਿਲਕੁਲ ਜੀ ਜੀ ਜੀ। ਹੂੰ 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 ਹੂੰ
ਹੁਣ ਰੀਸੈਂਟਲੀ ਸਰਦਾਰ ਸੁਖਦੇਵ ਸਿੰਘ ਪੱਤਰਕਾਰ ਨੇ ਇੱਕ ਕਿਤਾਬ ਦਾ ਜ਼ਿਕਰ ਕਰਿਆ, ਉਹ ਸਰਦਾਰ ਉਜਾਗਰ ਸਿੰਘ ਵੱਲੋਂ ਲਿਖੀ ਗਈ ਆ, ਜਿਹੜੀ ਮਾਰੇ ਗਏ ਮੁੱਖ ਮੰਤਰੀ ਬੇਅੰਤ ਸਿੰਘ ਦਾ ਮੀਡੀਆ ਐਡਵਾਈਜ਼ਰ ਸੀ।
ਹੂੰ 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 ਜੀ।
ਉਜਾਗਰ ਸਿੰਘ ਲਿਖਦਾ ਵੀ ਜਿਹੜਾ ਬੇਅੰਤ ਸਿੰਘ ਸੀਗਾ ਉਹ ਬੇਸ਼ੱਕ ਖਾੜਕੂਵਾਦ ਦੇ ਖਿਲਾਫ ਸੀ, ਪਰ ਸਿੱਖਾਂ ਤੇ ਇਸ ਤਰ੍ਹਾਂ ਕਤਲੋਗਾਰਤ ਜਾਂ ਜ਼ੁਲਮ ਕਰਨ ਦਾ ਹਮਾਇਤੀ ਨਹੀਂ ਸੀ।
ਹੂੰ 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 ਹੂੰ
ਇਹ KPS Gill ਦੀ ਲੌਬੀ ਨੇ ਕਹਿੰਦਾ ਵੀ ਉਹ ਲਗਾਤਾਰ ਉਹਨੂੰ ਪਿਛਾਂਹ ਛੱਡ ਕੇ KPS Gill ਦੀ ਲੌਬੀ ਨੇ ਉਹ ਜ਼ੁਲਮ ਆ ਜਿਹੜੇ ਕਰੇ।
ਹੂੰ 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 ਹੂੰ
ਉਹ ਕਹਿੰਦਾ ਵੀ ਜਿੱਦਣ ਬੇਅੰਤ ਸਿੰਘ ਮਾਰਿਆ ਜਾਂਦਾ ਉਹ ਤੋਂ 2 ਦਿਨਾਂ ਬਾਅਦ ਮੈਨੂੰ ਪਟਿਆਲੇ ਦਾ SSP Harinder Singh Chahal ਬੁਲਾ ਕੇ ਕਹਿੰਦਾ ਵੀ ਬੇਅੰਤ ਸਿੰਘ ਤਾਂ ਮਾਰਿਆ ਗਿਆ, ਉਹ ਸੀਨ ਤੋਂ ਪਾਸੇ ਹੋ ਗਿਆ, ਹੁਣ ਤੋਂ ਬਹੁਤੀ ਉਹਦੇ ਬਾਰੇ ਕੋਈ ਚਮਚਾਗਿਰੀ ਗੱਲ ਨਾ ਕਰੀਂ, ਨਹੀਂ ਤੇਰੇ ਲਈ ਵੀ ਖਤਰਾ ਖੜਾ ਹੋ ਸਕਦਾ।
ਹੂੰ ਜੀ ਹੂੰ
ਹੁਣ ਉਹਨੇ ਇਹ ਆਪ ਉਹਨੇ ਲਿਖਿਆ ਹੈਗਾ।
ਹੂੰ ਹੂੰ ਹੂੰ
ਇਟ ਮੀਨਸ ਕਾਫੀ ਕੁਝ ਬਿਹਾਈਂਡ ਦੀ ਸੀਨ ਹਲੇ ਕਲੀਅਰ ਹੋਣਾ ਇਸ ਮਾਮਲੇ 'ਚ।
ਜੀ ਜੀ। ਹੂੰ ਹੂੰ ਹੂੰ
ਇਸੇ ਤਰ੍ਹਾਂ ਇੱਕ ਹੋਰ ਘਟਨਾਕ੍ਰਮ ਇਹ ਆ ਰਿਹਾ, ਰਾਜੀਵ ਗਾਂਧੀ ਔਰ ਸੋਨੀਆ ਗਾਂਧੀ ਨੂੰ ਇਹ ਪਤਾ ਸੀ ਵੀ ਜਿਹੜਾ ਅਰੁਣ ਨਹਿਰੂ ਹੈ ਉਹ ਸਿੱਖਾਂ ਨੂੰ ਬਹੁਤ ਵੱਡੀ ਨਫ਼ਰਤ ਕਰਦਾ ਹੈ, ਹਨਾ।
ਹੂੰ ਜੀ ਜੀ। ਹੂੰ ਹੂੰ
ਉਹ ਅਰੁਣ ਨਹਿਰੂ ਤੋਂ ਦੱਸਿਆ ਜਾਂਦਾ ਵੀ ਹੌਲੀ ਹੌਲੀ ਦੂਰੀ ਬਣਾਉਣ ਲੱਗ ਗਏ ਸੀ ਰਾਜੀਵ ਗਾਂਧੀ ਤੇ ਸੋਨੀਆ ਗਾਂਧੀ, ਹਨਾ।
ਹੂੰ
ਇਹ ਹੁਣ ਖਬਰਾਂ ਆ ਰਹੀਆਂ ਨੇ ਕਿਉਂਕਿ ਬਹੁਤ ਲੰਮੇ ਸਮੇਂ ਬਾਅਦ ਇਹ ਧੁੰਦ ਕਲੀਅਰ ਹੋਇਆ ਕਰਦੀ ਹੈਗੀ ਆ।
ਜੀ ਜੀ।
ਰਾਜੀਵ ਗਾਂਧੀ ਨੂੰ ਇਹ ਪਤਾ ਲੱਗ ਗਿਆ ਸੀ ਵੀ ਜਿਹੜਾ ਅਰੁਣ ਨਹਿਰੂ ਹੈ ਸਿੱਖਾਂ ਪ੍ਰਤੀ ਜਿਹੜਾ ਦੁਸ਼ਮਣੀ ਰੱਖਦਾ, ਉਹ ਗਾਂਧੀ ਪਰਿਵਾਰ ਨੂੰ ਸਿੱਖਾਂ ਦੇ ਖਿਲਾਫ ਵਰਤ ਕੇ ਸਾਨੂੰ ਬਦਨਾਮ ਕਰਕੇ ਆਪ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਹੈ।
ਹੂੰ ਹੂੰ ਜੀ ਜੀ।
ਹੁਣ ਇਹ ਅਰੁਣ ਨਹਿਰੂ ਬਾਰੇ ਰਾਜੀਵ ਗਾਂਧੀ ਦੀਆਂ ਪਰਸੈਪਸ਼ਨਸ ਹੌਲੀ ਹੌਲੀ ਬਾਹਰ ਆ ਰਹੀਆਂ ਨੇ। ਸੋ ਇਹ ਗੱਲ ਸੱਚ ਹੋ ਸਕਦੀ।
ਹੂੰ ਹੂੰ
ਅੱਜ ਅਰੁਣ ਨਹਿਰੂ ਭਾਰਤੀ ਜਨਤਾ ਪਾਰਟੀ 'ਚ ਆ, ਹਨਾ।
ਹੂੰ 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 ਜੀ।
1984 ਦਾ ਨਵੰਬਰ ਦਾ ਕਤਲੇਆਮ ਸਾਰਾ ਉਹਨੇ ਆਰਗੇਨਾਈਜ਼ ਕਰਿਆ।
ਹੂੰ ਹੂੰ
1984 ਦਾ ਜੂਨ ਦਾ ਜਿਹੜਾ ਹਮਲਾ ਹੋਇਆ ਉਹ ਅਰੁਣ ਨਹਿਰੂ ਦੀ ਅਗਵਾਈ ਹੇਠ ਜਿਹੜਾ ਸੈਂਟਰ ਬਣਿਆ ਸੀ, ਫੌਜ ਨੂੰ ਉਹ ਹਦਾਇਤਾਂ ਦਿੰਦਾ ਸੀ।
ਹੂੰ ਹੂੰ
It ਮੀਨਸ ਰਾਜੀਵ ਗਾਂਧੀ ਨੂੰ ਬਹੁਤ ਗੱਲਾਂ ਦਾ ਪਤਾ ਸੀਗਾ ਵੀ ਕਿ ਜਦੋਂ ਉਹਦੀ ਮਾਂ ਮਾਰੀ ਗਈ ਉਹਨੂੰ ਲੱਗਿਆ ਵੀ ਇਹ ਅਰੁਣ ਨਹਿਰੂ ਨੇ ਸਾਨੂੰ ਗਲ ਪਵਾਤਾ ਸਿੱਖਾਂ ਦੇ।
ਜੀ ਜੀ। ਹੂੰ ਜੀ ਜੀ।
ਇਹ ਹੌਲੀ ਹੌਲੀ ਘਟਨਾਕ੍ਰਮ ਇਦਾਂ ਸਾਹਮਣੇ ਆਉਂਦੇ ਹੁੰਦੇ ਆ। ਸੋ ਸਾਨੂੰ ਲੱਗਦਾ ਵੀ ਡਿਪਲੋਮੈਟਿਕਲੀ ਦੋਸਤ ਤੇ ਦੁਸ਼ਮਣ ਦੀ ਜਿਹੜੀ ਕਲੈਰਿਟੀ ਆ, ਜਦੋਂ ਵੈਸਟ ਸਿੱਖਾਂ ਨਾਲ ਇੱਕ ਚੰਗਾ ਰਿਲੇਸ਼ਨ ਬਣਾ ਰਿਹਾ, ਉਹਦੇ ਚੋਂ ਸਿੱਖ ਸੰਸਥਾਵਾਂ ਜਿਹੜੀਆਂ ਹੈਗੀਆਂ ਵੈਸਟ ਨਾਲ ਇੱਕ ਕੋਰਡੀਅਲ ਰਿਲੇਸ਼ਨ ਵਿੱਚ ਰਹਿਣ, ਨਾ ਕਿ ਉਹਨਾਂ ਨਾਲ ਕਨਫਰੰਟੇਸ਼ਨ ਵਿੱਚ ਆਉਣ।
ਹੂੰ ਜੀ ਬਿਲਕੁਲ ਜੀ। ਬਹੁਤ ਸਾਰੇ ਜਿਹੜੇ ਵਿਚਾਰ ਨੇ ਉਹ ਆਪਾਂ ਕਹਿ ਲਈਏ ਕਿ ਇਸ ਮਸਲੇ ਦੇ ਉੱਤੇ ਹੋਣੇ ਚਾਹੀਦੇ ਨੇ। ਇੱਕ ਬਕਾਇਦਾ ਥਿੰਕ ਟੈਂਕ ਜਿਹੜਾ ਹੈ ਹੋਣਾ ਚਾਹੀਦਾ ਹੈ। ਕਿਤੇ ਇਹ ਨਾ ਹੋਵੇ ਕਿ ਅਸੀਂ ਚਾਰੇ ਪਾਸੇ ਹੀ ਮੋਰਚੇ ਜਿਹੜੇ ਖੋਲ ਕੇ ਬਹਿ ਜਾਈਏ ਤੇ ਹੌਲੀ-ਹੌਲੀ ਸਾਡੇ ਸਾਰੇ ਮੋਰਚੇ ਜਿਹੜੇ ਨੇ ਕਮਜ਼ੋਰ ਹੁੰਦੇ ਰਹਿਣ। ਸਾਨੂੰ ਸਾਡੇ ਦੋਸਤਾਂ ਦੇ ਦੁਸ਼ਮਣਾਂ ਦੀ ਪਛਾਣ ਹੋਣੀ ਚਾਹੀਦੀ ਹੈ, ਕੌਣ ਸਾਡੇ ਵੱਲ ਹੱਥ ਵਧਾ ਰਿਹਾ ਹੈ ਉਹ ਵੀ ਸਾਨੂੰ ਦੇਖਣਾ ਚਾਹੀਦਾ ਹੈ। ਤੇ ਇਹ ਕੋਈ ਆਖਰੀ ਆਪਾਂ ਕਹਿ ਲਈਏ ਕਿ ਡਿਸਕਸ਼ਨ ਜਾਂ ਸੱਚ ਨਹੀਂ ਹੈ। ਇਸ ਦੇ ਵਿੱਚ ਜਿਵੇਂ ਜਿਵੇਂ ਡਿਵੈਲਪਮੈਂਟਸ ਹੋਣ, ਜਿਵੇਂ ਜਿਵੇਂ ਥਾਟਸ ਸਾਡੇ ਕੋਲ ਆਉਣਗੀਆਂ, ਉਵੇਂ ਦਰਸ਼ਕਾਂ ਦੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਅੱਜ ਦੇ ਸਾਡੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ, ਸਰਦਾਰ ਅਵਤਾਰ ਸਿੰਘ ਹੁਣਾਂ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।